ਦੇਖਦੇ ਰਹੋ punjabi hulchal news ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ।
ਇੰਚਾਰਜ ਗੱਤਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਇੱਥੇ ਜੀ ਆਇਆਂ ਨੂੰ ਜੀ।
ਹਾਂਜੀ ਸਰ, ਜਿਹੜਾ
ਅੱਜ ਹਰ ਸਾਲ ਮੁਕਾਬਲਾ ਕਰਾਇਆ ਗਿਆ ਹੈ, ਸਾਂਝੇ ਲੋਕ ਸਾਂਝਾ ਪੰਜਾਬ, ਔਰ ਦਵਿੰਦਰ ਸਿੰਘ ਮਰਦਾਨਾ ਜੀ ਨੇ ਜਿਹੜੇ ਸਾਰਾ ਕਰਾਉਂਦੇ ਸ਼ੋਅ ਸਾਰਾ ਤੇ
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਇਹ ਜੋ ਜੌਹਰੇ ਸ਼ਮਸ਼ੀਰ ਮੁਕਾਬਲਾ,
ਦਸਤਾਰ ਬੰਨ੍ਹਣ ਦਾ ਮੁਕਾਬਲਾ ਸੀਗਾ, ਹੁਣ ਗੱਤਕਾ ਮੁਕਾਬਲਾ ਹੋ ਰਿਹਾ ਹੈ ਔਰ ਇਹ ਟ੍ਰੇਨ ਕਰਦੇ ਨੇ ਬੱਚਿਆਂ ਨੂੰ ਔਰ ਇਨਾਮ ਦਿੰਦੇ ਨੇ ਔਰ ਜਿਹੜੀ ਸਾਡੀ ਵਿਰਾਸਤ ਉਹਨੂੰ ਸਾਂਭ ਕੇ ਰੱਖਦੇ ਨੇ। ਪਰਮਾਤਮਾ ਨੂੰ ਲੰਬੀ ਲੰਬੀ ਉਮਰ ਕਰੇ ਇਹਨਾਂ ਦੀ ਔਰ ਇਸ ਤਰ੍ਹਾਂ ਹੀ ਉੱਦਮ ਇਹਨਾਂ ਦਾ ਬਰਕਰਾਰ ਰੱਖੇ ਤਾਂ ਕਿ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜਾ ਸਾਂਝਾ ਪੰਜਾਬ ਹੈ ਸਾਡਾ, ਉਹ ਇਸ ਤਰ੍ਹਾਂ ਹੀ ਹੱਸਦਾ ਵਸਦਾ ਤੇ ਖੇਡਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨਮੋਲਪ੍ਰੀਤ ਕੌਰ।
ਹਾਂਜੀ ਖਾਲਸਾ ਜੀ, ਅੱਜ ਜਿਹੜਾ ਗੱਤਕਾ ਟੀਮ ਆਈ ਹੈ, ਕੀ ਨਾਮ ਹੈ ਇਹਨਾਂ ਦਾ, ਗੱਤਕੇ ਅਖਾੜੇ ਦਾ ਨਾਮ ਕੀ ਆ ਔਰ ਕਿਹਨਾਂ ਵੱਲੋਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਦਿਆਲਾ ਖਾਲਸਾ ਸੇਵਾ ਟਰਸਟ ਬਟਾਲਾ ਵੱਲੋਂ ਅੱਜ ਜੌਹਰ ਏ ਸ਼ਮਸ਼ੀਰ ਮੁਕਾਬਲਾ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਜਥੇ ਭਾਗ ਲੈ ਰਹੇ ਨੇ। ਸੋ ਸਾਡੇ ਪਾਸ ਖਾਲਸਾ ਸੇਵਾ ਟਰਸਟ ਦੇ ਮੁੱਖ ਭਾਈ ਕੁਲਵੀਰ ਸਿੰਘ ਯੂਕੇ, ਉਹਨਾਂ ਵੱਲੋਂ ਇਹਨਾਂ ਧੀਆਂ ਦੇ ਪਾਲਣ ਪੋਸ਼ਣ ਦਾ ਤੇ ਵਿੱਦਿਆ ਦਾ ਪ੍ਰਬੰਧ ਕੀਤਾ ਗਿਆ, ਨਾਲ ਨਾਲ ਸ਼ਸਤਰ ਵਿੱਦਿਆ ਦਾ ਵੀ ਸੈਲਫ ਡਿਫੈਂਸ ਵਾਸਤੇ। ਸੋ ਅਸੀਂ ਪਹਿਲਾਂ ਵੀ ਕਈ ਮੁਕਾਬਲਿਆਂ ਵਿੱਚ ਸਾਡੀਆਂ ਧੀਆਂ ਚੰਗਾ ਪ੍ਰਦਰਸ਼ਨ ਕਰ ਚੁੱਕੀਆਂ ਨੇ ਅਤੇ ਇਨਾਮ ਪ੍ਰਾਪਤ ਕਰ ਚੁੱਕੀਆਂ ਨੇ। ਅੱਜ ਵੀ ਇਹ ਜੌਹਰੇ ਸ਼ਮਸ਼ੀਰ ਮੁਕਾਬਲਾ ਜੋ ਸਿੰਘਾਂ ਵੱਲੋਂ ਕਰਾਇਆ ਜਾ ਰਿਹਾ ਹੈ, ਉਸ ਦੇ ਵਿੱਚ ਸਾਡੀਆਂ ਬੱਚੀਆਂ ਨੇ ਬੜਾ ਚੰਗਾ ਪ੍ਰਦਰਸ਼ਨ ਕੀਤਾ ਹੈ ਅਤੇ ਛੋਟੀਆਂ ਬੱਚੀਆਂ ਨੇ ਸੁੰਦਰ ਲਿਖਾਈ ਵਿੱਚ ਵੀ ਭਾਗ ਲਿਆ ਹੈ। ਇਹ ਸਾਰੀ ਟੀਮ ਜੋ ਹੈ ਭਾਈ ਗਿਆਨੀ ਜੁਝਾਰ ਸਿੰਘ ਜੀ ਉਸਤਾਦ ਜੀ ਨੇ, ਉਹਨਾਂ ਨੇ ਤਿਆਰ ਕੀਤੀ ਹੈ। ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਤੇ ਸਾਰੀ ਟੀਮ ਜੋ ਹੈ ਚੜ੍ਹਦੀ ਕਲਾ ਨਾਲ ਇਹ ਸਾਡੀਆਂ ਧੀਆਂ ਜੋ ਸੇਵਾ ਕਰ ਰਹੀਆਂ ਨੇ। ਹਾਂਜੀ,
ਹਾਂਜੀ, ਕਰੀਏ ਜੀ, ਟੀਮ ਰੈਡੀ ਹੈ ਜੀ?
ਵੇਖੋ ਜੀ, ਇਹ ਬੜੇ ਮਾਣ ਵਾਲੀ ਗੱਲ ਹੈ। ਮਾਤਾ ਭਾਗ ਕੌਰ ਜੀ, ਜਿਨ੍ਹਾਂ ਨੇ ਸ਼ਸਤਰਧਾਰੀ ਹੋ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਇਹ ਮਾਈ ਭਾਗ ਕੌਰ ਦੀਆਂ ਵਾਰਸਾਂ ਨੇ। ਸਮਾਂ ਆਉਣ ਤੇ ਜਦੋਂ ਐਸਾ ਮੌਕਾ ਬਣ ਜਾਵੇ, ਜਿਹਨਾਂ ਸ਼ਸਤਰ ਵਿੱਦਿਆ ਸਿੱਖੀ ਹੋਏਗੀ, ਆਪਣਾ ਸੈਲਫ ਡਿਫੈਂਸ ਕਰ ਸਕਦੀਆਂ ਨੇ ਤੇ ਸਮਾਜ ਵਿੱਚ ਗਲਤ ਅਨਸਰ ਜੋ ਹੈ ਉਹਨਾਂ ਦੀ ਨਿਗਾਹ ਤੇ ਨਹੀਂ ਪੈ ਸਕਦੀ। ਇਹ ਇੱਕ ਵਿਸ਼ੇਸ਼ ਤੌਰ ਤੇ ਗੱਲ ਹੈ ਧੀਆਂ ਭੈਣਾਂ ਵਾਸਤੇ, ਜਾਂ ਸਿੱਖਣਾ ਚਾਹੀਦਾ ਗੱਤਕਾ ਜੀ।
ਆਜੋ।
ਅਸੀਂ ਜੱਗ ਵਿੱਚ ਦੁਸ਼ਮਣ ਲਲਕਾਰੇ, ਜਿਉਂਦੇ ਵੀ ਨਾ ਹਾਰੇ। ਇਹ ਫੌਜ ਗੋਬਿੰਦ ਸਿੰਘ ਦੀ,
ਕਵਰੇਜ ਕਰ ਰਹੇ ਸੱਚੀ ਸੁੱਚੀ ਗੁਰਬਾਣੀ ਔਰ ਦਸਤਕ ਟਾਈਮ ਟੀਵੀ ਔਰ ਉਡਾਨ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ
ਗੁਰਬਾਣੀ ਦਸਤਕ ਟਾਈਮ ਟੀਵੀ,
ਉਸਤਾਦ ਤਰਨਜੀਤ ਸਿੰਘ ਕਮਾਂਡੋ, ਮੇਰਾ ਵੀਰ ਗੁਰਸਾਹਿਬ ਸਿੰਘ, ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੁਕਾਬਲਾ ਕਰਾਇਆ ਗਿਆ ਹੈ, ਇਹ ਸਾਂਝੇ ਲੋਕ ਸਾਂਝਾ ਪੰਜਾਬ ਉਹਨਾਂ ਵੱਲੋਂ ਕਰਵਾਇਆ ਗਿਆ ਹੈ ਜੀ।
ਵਾਧੂ ਆਵਾਜ਼ ਆਈ ਨਹੀਂ, ਆਈ ਨਹੀਂ ਆਵਾਜ਼।
ਸਾਡਾ ਖਾਲਸਾ ਗੱਤਕਾ ਅਖਾੜਾ ਗੁਰਮਤਿ ਵਿਦਿਆਲਿਆ ਸਾਰੀ ਟੀਮ ਆਪਣੀ ਪਹੁੰਚੀ ਹੈ।
ਅੱਜ ਦਾ
ਅੱਜ ਦਾ ਬੱਚਿਆਂ ਨੇ ਆਪਣਾ ਜ਼ੋਰ ਦਿਖਾਇਆ ਏ। ਆਪਾਂ ਤੇ ਇਹੋ ਕਹਿੰਦੇ ਆ ਸਾਰੇ ਬੱਚਿਆਂ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਨਾਮ ਬਾਣੀ ਨਾਲ ਜੁੜੋ। ਜੋ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ਾ ਬਹੁਤ ਹੋ ਚੁੱਕਾ ਹੈ ਪੰਜਾਬ ਦੇ ਵਿੱਚ। ਸਾਰੇ ਬੱਚਿਆਂ ਨੂੰ ਇਹੋ ਬੇਨਤੀ ਆ ਕਿ ਤੁਸੀਂ ਆਪਣਾ ਨਾਮ ਬਾਣੀ ਨਾਲ ਜੁੜੋ ਜੀ, ਗੁਰੂ ਇਤਿਹਾਸ ਜਾਣੋ, ਸਾਡੇ ਸਿੱਖ ਇਤਿਹਾਸ ਦੀਆਂ ਕਿੰਨੀਆਂ ਕੁਰਬਾਨੀਆਂ ਨੇ।
ਅੱਜ ਦਾ ਜਿਹੜਾ ਮੁਕਾਬਲਾ ਹੋਇਆ, ਇਹ ਕਿਹੜਾ ਇਲਾਕੇ ਵਿੱਚ ਹੋਇਆ?
ਇਹ ਕੋਟ ਮਿੱਤ ਸਿੰਘ ਵਿੱਚ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਰਣਜੀਤ ਵੀਰ ਰਣਜੀਤ।
ਸਹਿਜਨੂਰ ਸਿੰਘ ਸਟੇਜ ਤੇ ਆ ਜਾਓ ਜੀ। ਸਹਿਜਨੂਰ ਸਿੰਘ।
ਹੋਣੀ ਹੈ। ਬਹੁਤ ਵਧੀਆ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਤੇ ਪੰਜਾਬ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਤੇ ਪਹੁੰਚਣ ਤੇ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਵੀਰ ਭਗਵੰਤ ਸਿੰਘ ਕੰਵਲ ਕੌਂਸਲਰ ਸਾਹਿਬ, ਉਹਨਾਂ ਦਾ ਵੀ ਜੀ ਆਇਆਂ ਨੂੰ। ਆਜੋ ਸਰ। ਅਕਾਲ।
ਗੁਰਸਹਿਜ ਸਿੰਘ।
ਉਹਦੀ ਮਾਰ ਕਿੰਨੀ ਕੁ ਹੈ, ਉਹ ਕਿਸ ਤਰ੍ਹਾਂ ਚਲਾਇਆ ਜਾਂਦਾ ਹੈ, ਉਸ ਹਿਸਾਬ ਦੇ ਨਾਲ ਇੱਥੋਂ ਅਲੱਗ-ਅਲੱਗ ਪੜਾਅ ਰੱਖੇ ਜਾਂਦੇ ਹਨ।
ਅਗਲਾ ਪਲੇਅਰ ਹਰਜਿੰਦਰ ਕੌਰ।
ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਤੇ ਅੱਜ ਦੇ ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਮਰਦਾਨਾ, ਮੁੱਖ ਸੇਵਾਦਾਰ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ। ਅੱਜ ਦਾ ਇਹ ਜੋ ਸਾਰਾ ਸਮਾਗਮ ਚੱਲ ਰਿਹਾ, ਜਿਸ ਵਿੱਚ ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ ਪਹਿਲਾਂ ਸਭ ਤੋਂ ਸੁੰਦਰ ਲਿਖਾਈ ਜਿਹੜੇ ਉਹਦੇ ਮੁਕਾਬਲੇ ਕਰਾਏ ਗਏ, ਸੁੰਦਰ ਪੰਜਾਬੀ ਲਿਖਾਈ ਦੇ ਮੁਕਾਬਲੇ ਕਰਾਏ।
ਦੇਖਦੇ ਰਹੋ punjabi hulchal news, ਨਵੀਆਂ ਤੇ ਤਾਜ਼ੀਆਂ ਖਬਰਾਂ।